ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਸੱਜਣੋ, ਤਹਿਸੀਲ ਪੱਟੀ, ਬਾਈ ਜਸਵੰਤ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਕੋਕਾ ਪੀਸ ਲੈ ਕੇ ਆਉਂਦਾ ਹੈ, ਦੋ ਵਹਿੜਾਂ ਲੈ ਕੇ ਆ ਪਲੂਣ, ਬਾਕੀ ਗੱਲਬਾਤ ਕਰਦੇ ਆ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਤੇ ਬਾਈ ਜਸਵੰਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ, ਕਾਇਮ ਜੀ?
ਬਹੁਤ ਵਧੀਆ, ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਓਕੇ ਰਿਪੋਰਟਾਂ?
ਮੈਂ ਕਿਰਪਾ ਵਾਹਿਗੁਰੂ, ਤੁਸੀਂ ਦੱਸੋ?
ਠੀਕ ਹੈ, ਐਡਰੈਸ ਕਰੀਏ ਨੋਟ ਭਰਾ।
ਹਾਂਜੀ, ਪਿੰਡ ਵਾੜਾ ਤੇਲੀਆਂ ਜੀ।
ਜੀ।
ਹਾਂਜੀ, ਬਾਜ਼ਾਰ ਅਲਗੋਂ ਕੋਠੀ, ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਪੱਟੀ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
8898132000।
ਸੱਜਣੋ, ਇੱਕ ਰਿਕੁਐਸਟ ਆ, ਪਿੰਡ ਵੀਰ ਦਾ ਅਲਗੋਂ ਕਲਾਂ ਵੀ ਆ ਤੇ ਵਾੜਾ ਤੇਲੀਆਂ ਦੇ ਨਜ਼ਦੀਕ ਬਿਲਕੁਲ ਲਾਗੇ ਵਾੜਾ ਤੇਲੀਆਂ ਸਮਝ ਲਓ, ਭਾਵੇਂ ਅਲਗੋਂ ਕਲਾਂ ਸਮਝ ਲਓ ਤੇ ਭਾਵੇਂ ਵਾੜਾ ਤੇਲੀਆਂ, ਦੋਵੇਂ ਪਿੰਡ ਹੀ ਇਹਨੂੰ ਲੱਗਦੇ ਨੇ।
ਕਿਲੋਮੀਟਰ ਤੋਂ ਅਲਗੋਂ ਕੋਠੀ ਤੋਂ।
ਠੀਕ ਆ ਜੀ। ਤੇ ਬਾਕੀ ਜ਼ਿਲ੍ਹਾ ਸ਼੍ਰੀ ਨੇ ਤਰਨਤਾਰਨ ਸਾਹਿਬ ਆ। ਬਾਈ ਜਸਵੰਤ ਜੀ, ਦੋ ਵਹਿੜਾਂ ਲੈ ਕੇ ਆਂਦੀਆਂ ਨਾ, ਬਹੁਤ ਖੂਬਸੂਰਤ ਵਹਿੜਾਂ, ਮੈਂ ਨਾ ਕਿਆ ਗੱਲ ਹੈ।
ਹਾਂਜੀ, ਬਹੁਤ ਜ਼ਿਆਦੀਆਂ। ਹਾਂਜੀ,
ਪੀਸ ਜਦੋਂ ਵੀ ਕੱਢ ਕੇ ਲਿਆਉਂਦੇ, ਚੁਣ ਚਣ ਕੇ ਕਿਤੇ ਲੱਭ ਕੇ ਲਿਆਉਂਦੇ ਜੀ।
ਹਾਂ, ਕੋਕਾ ਹੀ ਲਿਆਈਦੇ ਆ ਤੇ ਕਿਤੇ ਕੋਕਾ ਲੱਭਦਾ ਹੈ।
ਹਾਂ, ਵਾਹ ਜੀ ਵਾਹ, ਕਿਆ ਬਾਤ ਹੈ। ਨਹੀਂ ਸੋਹਣੀਆਂ, ਛਾਣ ਛਾਣ ਕੇ ਜਿਵੇਂ ਆਪਾਂ ਸਬਜ਼ੀ ਲੈਨੇ ਨਾ ਰੇਹੜੀ ਤੋਂ, ਏਦਾਂ ਪੀਸ ਛਾਣ ਕੇ ਜੇ ਦੋਵੇਂ ਲਿਆਂਦੇ ਚੁੱਕ ਕੇ।
ਹਾਂਜੀ, ਬਹੁਤ ਜ਼ਿਆਦਾ ਸਾਹ ਵੱਛੀ। ਹਾਂ, ਉਦਾਂ ਸਮਾਂ ਤੇ ਲੱਗ ਜਾਂਦਾ ਭਲਾ ਵੀਡੀਓ ਹਫਤੇ ਇੱਕ ਹੀ ਪਾਈਏ, ਪਰ ਲਿਆਈਦਾ ਕੋਕਾ ਹੀ ਹੈ।
ਆਹ ਤੇ ਫੜ ਲਓ ਫੜ ਲਓ ਕਰਾਈਏ।
ਫੜ ਲਓ ਫੜ ਲਓ ਹੈਂ, ਹੋ ਵੀ ਜਾਂਦੀ ਹੈ ਵਾਹਿਗੁਰੂ ਕਿਰਪਾ ਨਾਲ।
ਵਾਹ ਜੀ ਵਾਹ, ਵੱਛੀਆਂ ਪਲੂਣ ਹੀ ਲੱਗਦੀਆਂ ਤੇ ਜਾਂ ਪਲੂਣ ਪਹਿਲਣਾ ਹੀ ਆ ਨਾ।
ਦੋਵੇਂ ਦੋਵੇਂ ਪਲੂਣ ਪਹਿਲਣ। ਹਾਂਜੀ ਹਾਂਜੀ
ਠੀਕ ਆ, ਉਹ ਜਰਸੀ ਆ ਗਈ ਤੇ ਇਹ HF cross ਆ ਗਈ ਹੈਨਾ।
ਹਾਂਜੀ, ਕਰਾਓ। ਹਾਂ, ਇਹ ਐਚ ਐਫ ਕਰਾਓ।
ਤੇ ਇਹ ਤੋਂ ਸ਼ੁਰੂਆਤ ਕਰੀਏ।
ਹਾਂਜੀ,
ਵਾਹ ਜੀ, ਕਿੰਨਾ ਕੁ ਤੁਹਾਡੇ ਅੜਗੇ ਨਾਲ ਦੁੱਧ?
ਵੱਛੀ ਭਰੂਗੀ ਦੁੱਧ,
ਬਾਕੀ ਚਲੋ ਰੱਬ ਦੀ ਓਟ ਆਸਰੇ ਹੁੰਦਾ, ਪਹਿਲਣਾ ਦਾ ਤੇ ਅੰਦਾਜ਼ਾ ਹੀ ਲੱਗਣਾ ਇਹ ਤੇ ਆ ਜਦੋਂ ਭਰੂਗੀ ਕਰਮਾਂ ਵਾਲੀ ਫੇਰ ਹੀ ਆ।
ਅੰਦਾਜ਼ਾ ਤੇ ਹਾਂ, ਅੰਦਾਜ਼ਾ ਦਊਗੀ ਵੱਛੀ 18-20 ਕਿਲੋ ਦੁੱਧ ਪਹਿਲਾਂ।
ਠੀਕ ਆ, ਤੋਰਾ ਤਰਾ ਕਰਵਾਈਏ ਜੇ ਖੁੱਲ ਗਈ।
ਹਾਂ, ਫਾਰਮ 'ਚੋਂ ਲਈਆਂ ਦੋਵੇਂ ਆਪਾਂ ਇਕੱਠੀਆਂ। ਹਾਂਜੀ, ਵੱਛੀ ਅਜੇ, ਹਾਂ, ਮੈਂ ਨਾ ਨਹੀਂ ਅਜੇ ਤੇ ਪੰਡ ਪਾਈ, ਇਹ ਦਿਨ ਰਹਿੰਦੇ ਆ 5-6 ਦਿਨ।
ਬਾਕੀ ਬੰਨ ਨਾਲੋਂ ਨਹੀਂ ਕੋਈ ਹਨਾ, ਟੂ ਨੂੰ ਬਹਾਨਾ ਲਾਈ ਫਿਰਦੀ ਕਰਮਾਂ ਵਾਲੇ। ਕਿੰਨਾ ਆਈਡੀਆ ਤੁਹਾਡੇ ਨਾਲ, ਕਿੰਨਾ ਅੰਦਾਜ਼ਾ ਲੈ ਜੂਗੀ?
ਦਿਨ ਲੈ ਜਿਓ ਅਜੇ 5-6
ਪੰਜ ਛੇ ਬੜੇ ਆਰਾਮ ਨਾਲ ਨਾ ਖੁੱਲੇ ਡੁੱਲੇ ਲੈ ਜੂ, ਜਾਂ ਹਫਤਾ ਵੀ ਸਾਡੇ ਅੰਦਾਜ਼ੇ ਨਾਲ ਤੇ ਹਫਤਾ ਵੀ ਖੜ ਸਕਦੀ ਹੈ ਜੇ ਪੁੜੇ ਪੜੇ ਕੋਈ ਨਹੀਂ ਏਡੇ ਖਾਸ ਪਿੱਸੇ।
ਜ਼ਿਆਦੇ ਖੜੂਗੀ ਭਾਵੇਂ ਪੰਜ। ਕੋਈ ਗੱਲ ਪਤਾ ਨਹੀਂ ਵੱਛੀ ਨੂੰ ਸੌਂਦੀ ਤੇ।
ਹਾਂ, ਅਜੇ ਨਹੀਂ ਕੋਈ ਪਤਾ।
ਹਾਂ,
ਬਾਕੀ ਲੁੱਸ ਲੁੱਸ ਕਰਦੀ ਹੈ ਨਾ।
ਮੈਂ ਨਾ ਦੰਦਾਂ 'ਚ ਵੱਛੀ ਆ ਤੇ ਕੋਈ ਗੱਲ ਹੀ ਨਹੀਂ।
ਹਾਂ, ਪੂਰੇ ਗੋਬ ਵਾਲੀ ਵੱਛੀ ਆ ਸੱਜਣੋ, ਜਿਹਨੂੰ ਗੋਬ ਵਾਲੀ ਆਂਦੇ ਆ।
ਹਾਂਜੀ, ਬਹੁਤ ਜ਼ਿਆਦਾ ਸਾਫ।
ਹੈਗੀ ਪਹਿਲਣ ਪਲੂਣ ਆ। ਬਾਕੀ ਢਿੱਲ ਢੁੱਲ ਚੰਗੀ ਖਾਸ ਬਣਾਈ ਆ। ਅਡਰ ਕੁਆਲਿਟੀ, ਬੈਕਗਰਾਉਂਡ ਤੁਸੀਂ ਵੇਖ ਸਕਦੇ ਜੇ, ਆਂਦੀ ਹੈ ਕਿ ਪੂਰਾ ਸਿਰਾ ਹੀ ਆ ਹਨਾ।
ਮੈਂ ਨਾ ਇਹਦੀ ਕਰੇ ਥਾਂ ਥੂਣ ਵੇਖੋ ਪਹਿਲਾਂ ਨੂੰ ਲੱਗੇ।
ਹਾਂ, ਰੋਕ ਲਓ ਮੇਰਾ ਭਰਾ, ਫੋਫ ਫਾਫ ਕਰ ਲੈ ਤੇ ਰੋਕ ਲਾ।
ਹਾਂਜੀ, ਲਓ।
ਠੀਕ ਆ, ਲੈ ਆਓ ਇਹਨੂੰ ਕਰਮ ਵਾਲੀ ਨੂੰ, ਜੀਂਦੀ ਰਵੇ, ਜਿੰਦੇ ਘਰੇ ਜਾਵੇ ਉਹਨੂੰ ਭਾਗ ਲਾਵੇ।
ਹਾਂਜੀ, ਘਰ ਰੱਖਣ ਵਾਲੀ ਆ ਜਿੰਦ ਜਾਨ, ਵੇਖੋ ਮੂੰਹ ਮਾਂ ਬਹੁਤ ਸੋਹਣੀ ਵੱਛੀ ਆ, ਛੱਡਣ ਵਾਲੀ ਨਹੀਂ ਕੋਈ ਵੀ, ਕਿਹੜਾ ਭੈਣ ਭਰਾ ਵੀ ਆ ਗਿਆ।
ਨਹੀਂ ਫੇਸ ਕੁਆਲਿਟੀ ਨਹੀਂ ਜੀ। ਇਹ ਤੇ ਸੱਜਣੋ ਜਿਹਨੇ ਪਹਿਲਾ ਫੋਨ ਲਾਤਾ ਉਹ ਵੇਲਾ ਨਾ ਵੇਖੋ, ਕਿਉਂਕਿ ਚੀਜ਼ ਸੋਹਣੀ ਆ, ਬਰੀਕੀ ਵਾਲੀ ਆ, ਨਸਲ ਕੁਆਲਿਟੀ ਵੀ ਪੂਰੀ ਆ।
ਹਾਂ, ਬਹੁਤ ਜ਼ਿਆਦਾ ਬਰੀਕ, ਬਰੀਕੀ ਬੜੀ ਜ਼ਿਆਦੀ ਇਹ ਜਿਹਨੂੰ ਪਤਾ ਉਹਨੂੰ ਪਤਾ ਕੀ।
ਤੇ ਚੰਗੀ ਗੁੱਬ ਗੱਬ ਚੰਗਾ ਪੈਂਦਾ ਵੱਛੀ ਦਾ, ਸਮਾਂ ਕੋਈ 8 ਦਿਨ ਦਾ ਲੈ ਜੂ, ਪੂਰੇ ਅਜੇ ਫੱਟੇ ਲਾ ਜੂਗੀ ਕਰਮਾਂ ਵਾਲੀ। ਜੇ ਗੱਲ ਕਰੀਏ ਤੇ ਹੋਰ ਚੰਗੀ ਬਣ ਜੂਗੀ।
ਅਜੇ 30 ਤਰੀਕ ਹੈ, 6 ਤਰੀਕ ਨੂੰ ਕਾਪੀ ਵਾਲੇ ਦਿਨ ਹਜੇ।
ਅੱਛਾ।
ਆਹੋ, ਹਫਤਾ ਪਿਆ ਵੱਛੀ ਦਾ।
17-18 ਕਿਲੋ ਦੁੱਧ ਨਹੀਂ ਛੱਡਦੀ ਹਨਾ?
ਨਹੀਂ, ਜ਼ਿਆਦਾ ਦੇ ਦੂਗੀ ਐਸਾ।
20 ਪਲੱਸ ਵੀ ਕਰ ਜੂਗੀ।
20 ਕਰ ਦੂਗੀ।
ਜੇ ਤੇ ਸੂ ਕੇ ਵੱਛੀ ਸਵਾ ਕੇ
ਲਿਆਂਦੀਆਂ ਨਾਲੇ ਆਪਾਂ ਵੱਛੀਆਂ ਨੇ, ਫਾਰਮ ਦੁੱਧ ਬੜਾ ਦਿੰਦੀਆਂ।
ਠੀਕ ਆ। 20 ਪਲੱਸ ਨਹੀਂ ਛੱਡਦੀ ਸੱਜਣੋ। ਜੇ ਕਰਾ ਇਹਨੂੰ ਕਰਕੇ ਮਾੜਾ ਜਿਹਾ ਵਿਖਾ ਦੇ ਹੋਰ ਲੇਵਾ ਲੂਆ। ਵਾਹ, ਕਿਆ ਬਾਤ ਹੈ। ਮੈਂ ਨਾ ਪੂਰਾ ਸਿਰਾ ਹੋਈ ਪਈ ਹੈ।
ਕੋਈ ਗੱਲਬਾਤ ਨਹੀਂ, ਠੰਡੀ ਬੜੀ।
ਵਾਹ ਜੀ ਵਾਹ। ਨਹੀਂ, ਓਕੇ ਰਿਪੋਰਟ ਹੈ ਜੀ ਪੂਰੀ, ਠੰਡੀ ਸੀਲ ਆ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨਾ ਕੁ ਕਰ ਦਈਏ?
ਮੁੱਲ ਤੇ ਵੀਰ ਜੀ ਕਰਨ ਜਿੰਨਾ ਮਰਜ਼ੀ ਕਰ ਸਕਦੇ, ਲੈ ਵੀ ਸਕਦੇ, ਹੱਕ ਵੀ ਬਣਦਾ ਹੈ ਬੱਚੇ।
ਹਾਂ, ਨਹੀਂ, ਚੀਜ਼ ਚੰਗੀ ਆ।
ਹਾਂ, ਬਹੁਤ ਜ਼ਿਆਦੀ। ਮੁੱਲ ਆਪਾਂ 75 ਦੀ ਦੇਣੀ ਜੈਸ ਨੋ। ਮੁੱਲ ਨਹੀਂ ਆਪਾਂ ਕੋਈ ਵੀ ਕਰਨਾ।
ਇਹ ਚੋਂ ਪਿਆਰ ਮੁਹੱਬਤ?
ਕੋਈ ਛੋਟ ਛੱਪਾ ਕਰਦਾ।
2000 ਦਾ ਜੂ।
ਚਲੋ ਕੋਈ ਨਹੀਂ, ਕਿੰਨੀ ਵੱਧ ਤੋਂ ਵੱਧ ਆਪਾਂ, ਹੈਂ।
ਹਨਾ? 2000 ਦਾ ਕਰ ਦਿਓ।
ਕਰ ਦਾਂਗੇ, 73 ਦੀ ਵੱਛੀ।
73,000 ਦੀ ਜੈਸ ਨੋ ਕਰ ਦਿਓ ਹਨਾ ਭਰਾ?
ਬਸ ਹੁਣ ਹੀ 73 ਦੀ ਆ, ਫੇਰ ਨਾ ਆਖੇ ਕੋਈ ਵੀਰ ਭਰਾ।
ਕਿਉਂਕਿ ਜਿਹੜਾ ਵੀ ਕੋਈ ਆਵੇ ਉਹਨੂੰ ਦਿੱਕਤ ਨਾ ਆਵੇ, ਪਹਿਲੇ ਫੋਨ ਤੇ
ਜੋ ਕਹਿ ਤਾ ਉਹ ਹੀ ਲੈਣਾ, ਫੇਰ ਨਾ ਆਣ ਕੇ ਭੈਣ ਭਰਾ ਕਈ ਫੇਰ ਮਾਣ ਆਂਦੇ ਕਰੋ।
ਨਹੀਂ, ਕੋਈ ਗੱਲ ਨਹੀਂ।
ਤੁਸੀਂ ਕਿਹਾ ਦੋ, ਆਪਾਂ ਦੋ ਡਾ।
ਬਾਹਲਾ ਪਿਆਰ ਕਰਦੇ ਆ।
ਹਾਂਜੀ, ਹਾਂਜੀ।
ਠੀਕ ਆ।
ਚਲੋ ਕੋਈ
ਤੇ ਦੂਜੇ ਨੰਬਰ ਤੇ ਬੋਦੀ ਵਾਲੀ ਆ ਗਈ ਹਨਾ? ਬੋਦੀ ਬਾਦੀ ਕਰਾ ਵਿਖਾ ਮੇਰਾ ਭਰਾ, ਲਾਗਿਓਂ ਫੜ ਕੇ ਮੁਖੜਾ ਮਖੜਾ ਦਾ। ਵਾਹ, ਕਿਆ ਬਾਤ ਹੈ।
ਜੰਮੀ ਪਲੀ ਵੇਖੋ।
ਮੈਂ ਨਾ ਜੀ ਪੂਰੇ ਵਜਨ ਲੋਡ ਦੇ ਥਣ ਦੀ ਕਿਆ ਗੱਲ ਕਰਦੇ ਜੀ। ਨੋਕ ਵਾਲਾ ਥਣ ਲੱਗਾ। ਸਮਾਂ ਕੋਈ 10-12 ਦਿਨ ਦਾ ਜਾਂਦੀ ਹੈ ਨਾ?
ਹਾਂਜੀ, ਹਾਂਜੀ।
ਰੋਗ ਹੀ ਭਰਿੰਦਾ ਹੈ ਹਨਾ?
ਗੱਲਬਾਤ ਹੀ ਨਹੀਂ ਤੇ।
ਮੈਂ ਪਿੱਛੋਂ ਢਿੱਲ ਢੁੱਲ ਫੜ ਕੇ ਵਿਖਾ ਰੋਕ ਕੇ ਕਰਾਂ। ਵਾਹ ਜੀ ਵਾਹ, ਹਨਾ, ਢਿੱਲ ਢੁੱਲ ਵਿਖਾ। ਰੋਗ ਭਰਿੰਦਾ ਤੇ ਨਹੀਂ?
ਮੈਂ ਨਾ ਪੂਰਾ ਦੇ ਰੋਗ ਛੱਡ।
ਗਾਂਹ ਨੂੰ ਕਰਦੇ ਕਰਮ ਵਾਲੀ ਨੂੰ।
ਚੱਲ।
ਸੀਲੀ ਬੜੀ ਆ ਨਾ, ਸੀਲ ਬੜੀ ਆ।
ਬੜੀ ਜ਼ਿਆਦੀ ਤੇ ਆ ਕੋਈ ਗੱਲਬਾਤ ਨਹੀਂ ਵਿੱਚ।
ਮੈਂ ਨਾ ਇਹ ਵੀ ਉਹਦੇ ਵਾਂਗੂ ਪਟਾਕੇ ਪਾਊ।
ਪਟਾਕੇ।
15 ਦਿਨ ਖੁੱਲੇ ਡੁੱਲੇ ਖੜਨੇ ਆ
ਲੈ ਜਾਣੇ, ਲੈ ਜਾਣੇ। ਪਲੀ ਬੜੀ ਜ਼ਿਆਦੀ ਆ।
ਹਾਂ, ਤੋਰ ਦੇ ਇਹਨੂੰ ਵੀ ਖੋਲ ਕੇ।
ਜੀ ਜਾਂ ਨਹੀਂ ਲਾਉਣ ਦੇ, ਖੁੱਲੀ ਰਹੀ ਇਸ ਫਾਰਮ 'ਚ।
ਠੀਕ ਆ।
ਹਾਂ। ਪਲੀ ਬੜੀ।
15 ਦਿਨ ਜਿਹੜੇ ਆ ਬੜੇ ਆਰਾਮ ਨਾਲ ਇਹ ਵੱਛੀ ਸੱਜਣੋਂ ਖੜੂਗੀ ਤੇ ਬੋਦੀ ਵਾਲੀ ਆ, ਬਰੀਕੀ ਬਰੂਕੀ ਬੜੀ ਜ਼ਿਆਦੀ ਵੱਛੀ ਦੀ ਆ, ਸੋਹਣੀ ਬਹੁਤ ਆ। ਤੇ ਜੇ ਦੂਜੇ ਬੰਨੋਂ ਹਿਸਾਬ ਲਾਈਏ ਤੇ ਪਿੱਠ ਪੂੜਾ ਵੀ ਕਿਆ ਕਮਾਲ ਦਾ ਲੱਗਾ, ਖੂਬਸੂਰਤ ਆ, ਵਜਨ ਲੋਡ ਦੀ ਫੁੱਲ ਆ, ਰਾਜੀ ਬਾਜੀ ਆ ਪੂਰੀ, ਤੁਸੀਂ ਵੇਖੋ ਆਪ ਹੀ। ਤੇ ਥਣ ਵੀ ਚੰਗਾ ਲੱਗਾ, ਇਹ ਨਹੀਂ ਨਿੱਕਾ, ਪਹਿਲਾ ਸੂਆ ਹੀ ਸੋਹਣਾ ਤੇ 20 ਪਲੱਸ ਇਹ ਵੀ ਦੁੱਧ ਨਹੀਂ ਛੱਡਦੀ ਹੈ ਨਾ? ਨਹੀਂ ਛੱਡਦੀ 20 ਪਲੱਸ, ਅਜੇ ਤੇ ਖੁੱਲਣਾ, ਅਜੇ 15 ਦਿਨ ਬੜੇ ਹੁੰਦੇ ਆ।
ਬੜਾ ਸਮਾਂ।
ਗਾਂ ਤੇ ਰਾਤੋਂ ਰਾਤ ਬਣ ਜਾਂਦੀ ਜੇ ਬਣਨਾ ਹੋਵੇ। ਲਾਇਓ ਮੋੜ ਲਿਆਓ।
ਲੱਥ ਜਾਣੇ ਆ ਬੂਆ ਵਿਖਾਓ, ਮੂੰਹ ਮਾਏ ਕਰ ਵੱਛੀ।
ਹਾਂ, ਲਾਇਓ ਮੋੜ ਲਿਆਓ।
ਕੰਨ ਕੁੰਨ ਕਿੱਡਾ ਛੋਟਾ।
ਕੰਨ ਤੇ ਬਿਲਕੁਲ ਨਿੱਕਾ ਜਿਹਾ ਲੱਗਾ ਹਨਾ, ਜਿਵੇਂ ਸਹਿ ਦਾ ਲੱਗਾ ਹੁੰਦਾ, ਘੜ ਕੇ ਜੇ ਲਾਇਆ ਹੁੰਦਾ।
ਆ ਪੇਟ ਪੂਰਾ ਵੇਖੋ।
ਹਾਂ, ਵਾਹ ਜੀ ਵਾਹ, ਕਿਆ ਬਾਤ ਹੈ।
ਲੋੜ ਨਹੀਂ ਇਧਰ।
ਨਹੀਂ, ਓਕੇ ਰਿਪੋਰਟ ਆ ਭਰਾ। ਰਾਜੀ ਬੜੀ ਆ, ਜਿਵੇਂ ਮਾਲਵਾੜੀ ਘੋੜੀ ਹੁੰਦੀ ਆ ਨਾ।
ਆਹ।
ਕਿਆ ਬਾਤ ਹੈ ਨਾ। ਥਣ ਦੀ ਅਡਰ ਕੁਆਲਿਟੀ ਵੇਖੋ। ਨਹੀਂ, ਕੋਕਾ ਪੀਸ ਆ। ਸੀਲ ਆ ਪੂਰੀ ਕਰਮਾਂ ਵਾਲੀ, ਜੀਂਦੀ ਰਵੇ। ਤੇ ਬਾਕੀ ਸੱਜਣੋ ਜਿਹੜੀ ਫੋੜ ਫਾੜ ਜਿਹੀ ਲੱਗੀ ਉਹ ਨਹੀਂ ਚੱਲਦੀ।
ਆ ਬਿਲਕੁਲ।
ਹਨਾ। ਸੋਹਣੀ ਆ। ਲਓ ਜੀ। ਢਿੱਲ ਬੜੀ ਪਈ ਆ, ਪੂਰੀ ਬਣ ਕੇ ਸੂਗੀ ਕਰਮਾਂ ਵਾਲੀ।
ਆ ਬੜਾ ਸਮਾਂ ਵੀਰ ਜੀ ਲੈ ਜਾਣਾ ਇਹਨੇ ਬੱਚੀ ਚੰਗੀ ਬਣ।
15 ਦਿਨ ਖੁੱਲੇ ਡੁੱਲੇ ਲੈ ਜਾਣੇ ਨੇ, ਲੈ ਜਾਣੇ, ਲੈ ਜਾਣੇ ਆ। ਹਾਂ, ਬਣ ਜੂਗੀ, ਲੈ ਜੂ 15 ਦਿਨ ਤੇ 1900 ਕੋ ਜ਼ਿਆਦੀ ਬਣ ਜੂ।
ਬੜੀ ਜ਼ਿਆਦੀ। ਲੱਥੀ ਵੇਖੋ ਕਿੰਨੀ ਆ, ਸਮਾਂ ਵੀ ਕਿੰਨਾ ਪਿਆ, ਕਿੰਨੀ ਲੱਥ ਗਈ ਬੱਚੀ।
ਹਾਂ, ਨਹੀਂ ਨਹੀਂ, ਪੂਰੀ ਬਣੀ ਪਈ ਆ।
ਹਾਂ, ਬੱਚੀ ਦੇ ਥੱਲੇ ਪੂਰੀ ਵਿਕਰੀ ਜਾਂਦੀ।
ਹਾਂ, ਰਾਜੀ ਬਾਜੀ ਫੁੱਲ ਆ। ਤੇ ਕਿੰਨੇ ਦੀ ਬਾਈ ਜਸਵੰਤ ਸਿੰਘ ਦੇ ਦਈਏ?
ਹਾਂ, ਆਹ ਤੇ ਵੀਰ ਜੀ ਵੱਛੀਆਂ ਲੱਖ ਲੱਖ ਦੀਆਂ ਵੀ ਦੇਈ ਜਾਂਦੇ, 90 90 ਦਿੰਦੇ ਆ ਨਾ।
ਦਿੰਦੇ ਆ, ਗੰਦ ਮਾਲ ਵਿਕਿਆ ਹੀ ਵਿਕਿਆ।
ਅੱਜ ਤੋਂ 10 ਦਿਨਾਂ ਨੂੰ ਭਲਾ ਲੱਖ ਦੀ ਵੱਛੀ ਹੈਗੀ, 95 90 ਦੀ ਹੈਗੀ ਹੈ।
ਹਾਂ, ਮਾਲ ਵੀ ਕਿਹੜਾ ਬਾਹਰ ਹੈਗਾ।
ਆ ਮਾਲ ਵੀ ਨਹੀਂ ਹੈਗਾ।
ਹਾਂ
ਆਪਾਂ ਦੇਣ ਲੈਣ ਹੀ ਕਰਨਾ, ਜੇ ਕੋਈ ਵੀਰ ਭਰਾ ਨੇ ਸਾਹਮਣੇ ਹੀ ਦੱਸ ਦੇਣ। ਚਲੋ ਹੈ 70 ਦੀ ਦੇ ਦਾਂ ਵੱਛੀ ਪੂਰੇ ਦੀ।
ਹਾਂਜੀ, ਦੋ ਛੱਡ ਦਈਏ?
ਵੇਖ ਲਓ ਤੁਸੀਂ ਹੈਂ, ਚਲੋ ਵੇਖ ਲਓ ਜੈਸ ਲਓ।
ਨਹੀਂ ਨਹੀਂ, ਤੁਹਾਡੀ ਖੁਸ਼ੀ ਆ। ਦੋ ਜ਼ਿਆਦਾ ਨਹੀਂ ਆਪਾਂ ਆਂਦੇ। 68 ਤੇ ਉਹਦਾ 73।
73। ਹਾਂ, ਜੋ ਲੈਣਾ ਉਹ ਹੀ ਆ ਮੇਰਾ ਭੈਣ ਭਰਾ ਆਣ ਕੇ ਨਾ ਕੋਈ ਮਜਬੂਰ ਨਾ ਕਰੇ।
ਠੀਕ ਹੈ, ਠੀਕ ਆ ਜੀ।
ਹੈਂ, ਵੱਛੀਆਂ ਬਾਕੀ ਕੋਕਾ ਬੰਦ
ਸੱਜਣੋ ਖਰੀਦਦਾਰੀ ਜ਼ਰੂਰ ਕਰਿਓ, ਵੱਛੀਆਂ ਟੌਪ ਦੀਆਂ, ਬਰੀਡ ਵਾਲੀਆਂ, ਰਾਜੀ ਬਾਜੀ ਆ, ਵਜਨ ਲੋਡ ਦੀਆਂ। ਜਿੰਨੇ ਬਰੀਡ ਤੇ ਜਾਂ ਜਿੰਨੇ ਘਰੇ ਰੱਖਣੀਆਂ, ਗਾਂਹ ਕੰਮ ਕਰਨਾ, ਜੋ 2 ਰੁਪਈਏ ਲੈਣੇ ਵੀ ਆ ਉਹਨੂੰ ਵਾਧੇ ਬੰਦੀਆਂ, ਤੇ ਖਰੀਦਦਾਰੀ ਕਰਿਓ।
ਆ ਬਸ ਬਸ।
ਸਤਿ ਸ਼੍ਰੀ ਅਕਾਲ ਜੀ।
ਐ ਥਣਾ ਥੁਣਾ ਦੀ ਆਪਣੀ ਗਰੰਟੀ ਹੋਊਗੀ ਦੋਵਾਂ ਦੀ, ਐਂ ਬਿਲਕੁਲ ਓਕੇ, ਬੰਬੇ ਪਾਸ।
ਠੀਕ ਆ, ਓਕੇ ਭਰਾ, ਵਧੀਆ ਗੱਲ ਹੈ, ਥਣਾਂ ਦੀ ਗਰੰਟੀ ਆ ਤੇ ਬੇਧੜਕੂ ਹੋ ਗਈ ਜਿਹੜੀ ਖਰੀਦਦਾਰੀ ਕਰਿਓ।
ਹਾਂ, ਆ ਬੰਬੇ ਪਾਸ। ਮੈਂ ਨਾ ਕੋਈ ਭੈਣ ਭਰਾ ਮੰਗਾਉਣ ਆਨਲਾਈਨ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।